ਪਿੰਡ ਸੀਟਾਂ ਵਾਲੇ ਦੇ ਨਗਰ ਖੇੜੇ ਤੇ ਹਨੂਮਾਨ ਜੀ ਦੇ ਜਨਮ ਦਿਹਾੜੇ ਤੇ ਹਨੂਮਾਨ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ। ਸਾਰੇ ਹੀ ਪਿੰਡ ਵਾਸੀਆਂ ਨੇ ਇਸ ਮੂਰਤੀ ਸਥਾਪਨਾ ਦੇ ਮੌਕੇ ਤੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਅਤੇ ਬੜੀ ਹੀ ਖੁਸ਼ੀ ਮਨਾਈ ਪਿੰਡ ਵਾਸੀਆਂ ਨੇ। ਸਾਰੇ ਹੀ ਨਗਰ ਦੇ ਵਿੱਚ, ਸਾਰੇ ਹੀ ਪਿੰਡ ਦੇ ਵਿੱਚ ਹਨੂਮਾਨ ਜੀ ਦੀ ਸ਼ੋਭਾ ਯਾਤਰਾ ਵੀ ਕੱਢੀ ਗਈ। ਇਹ ਸ਼ੋਭਾ ਯਾਤਰਾ ਦੇ ਵਿੱਚ ਪਿੰਡ ਵਾਸੀਆਂ ਨੇ ਸ਼ਾਮਲ ਹੋ ਕੇ ਹਾਜ਼ਰੀਆਂ ਲਵਾਈਆਂ ਅਤੇ ਸ਼ੋਭਾ ਯਾਤਰਾ ਦੀਆਂ ਰੌਣਕਾਂ ਵਧਾਈਆਂ। ਸਾਰੇ ਹੀ ਨਗਰ ਦੇ ਵਿੱਚ, ਸਾਰੇ ਹੀ ਪਿੰਡ ਵਾਸੀਆਂ ਵੱਲੋਂ ਹਨੂਮਾਨ ਜੀ ਦੀ ਮੂਰਤੀ ਦਾ ਬਹੁਤ ਹੀ ਆਦਰ ਸਤਿਕਾਰ ਕੀਤਾ ਗਿਆ। ਬਹੁਤ ਹੀ ਪਿਆਰ ਮਿਲਿਆ ਪਿੰਡ ਵਾਸੀਆਂ ਵੱਲੋਂ। ਸਾਰੇ ਹੀ ਨਗਰ ਨਿਵਾਸੀਆਂ ਨੇ, ਪਿੰਡ ਵਾਸੀਆਂ ਨੇ ਹਨੂਮਾਨ ਜੀ ਦੀ ਮੂਰਤੀ ਨੂੰ ਮੱਥੇ ਟੇਕੇ, ਨਮਸਕਾਰਾਂ ਕੀਤੀਆਂ। ਐ ਦੁਨੀਆ ਵਾਲਿਓ, ਨਮਸਕਾਰਾਂ ਵੀ ਉਹਨਾਂ ਨੂੰ ਹੀ ਹੁੰਦੀਆਂ ਨੇ, ਪੂਜਾ ਵੀ ਉਹਨਾਂ ਦੀ ਕੀਤੀ ਜਾਂਦੀ ਹੈ ਜੋ ਰੱਬ ਦੇ ਭਗਤ ਹੁੰਦੇ ਨੇ। ਹਨੂਮਾਨ ਜੀ ਵੀ ਰੱਬ ਦੇ ਬਹੁਤ ਹੀ ਲਾਡਲੇ ਪਿਆਰੇ ਭਗਤ ਹੋਏ ਨੇ। ਹਨੂਮਾਨ ਜੀ ਨੇ ਰੱਬ ਦਾ ਬਹੁਤ ਹੀ ਭਾਰੀ ਤਪ ਕੀਤਾ ਹੈ, ਬਹੁਤ ਹੀ ਭਾਰੀ ਬੰਦਗੀ ਕੀਤੀ ਹੈ ਹਨੂਮਾਨ ਜੀ ਨੇ ਸ੍ਰੀ ਰਾਮ ਭਗਵਾਨ ਦੀ। ਤਾਈਓ ਤਾਂ ਦੁਨੀਆ ਵਾਲੇ ਹਨੂਮਾਨ ਜੀ ਦੀ ਪੂਜਾ ਕਰਦੇ ਨੇ, ਹਨੂਮਾਨ ਜੀ ਨੂੰ ਮੱਥੇ ਟੇਕਦੇ ਨੇ। ਛੀਟਾਂ ਵਾਲੇ ਦੇ ਨਗਰ ਖੇੜੇ ਤੇ ਸ੍ਰੀ ਰਮਾਇਣ ਦਾ ਪਾਠ ਵੀ ਕਰਵਾਇਆ ਗਿਆ। ਸੰਗਤਾਂ ਨੇ ਬੜੀ ਸਰਧਾ ਭਾਵਨਾ ਦੇ ਨਾਲ ਰਮਾਇਣ ਦਾ ਪਾਠ ਸੁਣਿਆ। ਰਮਾਇਣ ਦੇ ਪਾਠ ਦੇ ਉਪਰੰਤ ਹੀ ਨਗਰ ਖੇੜੇ ਤੇ ਸਾਰੇ ਹੀ ਪਿੰਡ ਦੇ ਸੁੱਖ ਸ਼ਾਂਤੀ ਲਈ, ਭਲੇ ਲਈ ਹਵਨ ਵੀ ਕਰਵਾਇਆ ਗਿਆ। ਪਿੰਡ ਵਾਸੀਆਂ ਨੇ ਇਸ ਹਵਨ ਦੇ ਮੌਕੇ ਤੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਅਤੇ ਪੂਜਾ ਪਾਠ ਕੀਤੀ। ਦੁਨੀਆ ਦੇ ਭਲੇ ਲਈ, ਸਾਰੇ ਨਗਰ ਦੇ ਭਲੇ ਲਈ ਅਰਦਾਸਾਂ ਬੇਨਤੀਆਂ ਵੀ ਕੀਤੀਆਂ। ਹਾਂਜੀ, ਆਪਣਾ ਪਿੰਡ ਕਿਹੜਾ ਜੀ?
ਪਿੰਡ ਛੀਂਟਾਂ ਵਾਲਾ ਜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਆਪਣੇ ਨਗਰ ਦੇ ਵਿੱਚ ਜੋ ਹਨੂਮਾਨ ਜੀ ਦੀ ਮੂਰਤੀ ਸਥਾਪਿਤ ਹੋਈ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਜਿਹੜੀ ਮੂਰਤੀ ਸਥਾਪਨਾ ਹੋਈ ਹੈ ਜੀ, ਪਿੰਡ ਛੀਂਟਾਂ ਵਾਲੇ ਵਿਖੇ ਨਗਰ ਖੇੜੇ ਤੇ ਜਿਹੜੀ ਹਨੂੰਮਾਨ ਜੀ ਦੀ ਮੂਰਤੀ ਇਹ ਸਥਾਪਿਤ ਹੋਈ ਹੈ ਜੀ, ਇਹ ਇਹ ਜਿਹੜੀ ਸਥਾਪਨਾ ਹੈ ਜੀ, ਪਿੰਡ ਦੇ ਸਾਰੇ ਹੀ ਸਹਿਯੋਗ ਨਾਲ ਇਕੱਲੇ ਇਕੱਲੇ ਘਰ ਤੋਂ ਤਿਲ ਫੁੱਲ ਲੈ ਕੇ ਜੀ ਇਹ ਜਿਹੜਾ ਕੰਮ ਪੂਰਾ ਕੀਤਾ ਗਿਆ ਜੀ। ਤੇ ਇਸ ਵਿੱਚ ਅੱਜ ਸਵੇਰੇ ਜੀ ਨੌ ਵਜੇ ਹਵਨ ਹੋਏ ਨੇ ਜੀ, ਸ਼੍ਰੀ ਰਮਾਇਣ ਜੀ ਪਾਠ ਜੀ ਦੇ ਭੋਗ ਪਾਏ ਗਏ ਨੇ ਤੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜੀ ਜਿਹੜਾ ਲੰਗਰ ਹੈ ਜੀ, ਉਹ ਛੋਲੇ ਪੂਰੀਆਂ ਪ੍ਰਸ਼ਾਦ ਦਾ ਅਟੁੱਟ ਵਰਤਿਆ ਗਿਆ ਜੀ।
ਕੀ ਇਸ ਨਗਰ ਦੀ ਪੰਚਾਇਤ ਮੈਂਬਰਾਂ, ਸਰਪੰਚਾਂ ਨੇ ਵੀ ਸਹਿਯੋਗ ਦਿੱਤਾ ਹੈ ਇਸ ਸਥਾਪ ਮੂਰਤੀ ਸਥਾਪਨਾ ਦੇ ਵਿੱਚ?
ਹਾਂਜੀ, ਇਹਦੇ ਵਿੱਚ ਜੀ ਸਾਰੇ ਹੀ ਨਗਰ ਪੰਚਾਇਤ ਦਾ ਇਕੱਲੇ ਇਕੱਲੇ ਘਰ ਦਾ ਜੀ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ ਜੀ, ਇਕੱਲੇ ਇਕੱਲੇ ਸਮੂਹ ਨਗਰ ਨਿਵਾਸੀ ਦਾ ਕੋਈ ਅਸੀਂ ਘਰ ਨਹੀਂ ਛੱਡਿਆ ਜੀ ਪਿੰਡ ਦੇ ਵਿੱਚ, ਜਿਸ ਤੋਂ ਚਾਹੇ ਦਸ ਰੁਪਏ, ਕਿਸੇ ਤੋਂ ਇੱਕ ਰੁਪਈਆ ਵੀ ਲਿਆ, ਪਰ ਅਸੀਂ ਕੋਈ ਘਰ ਨਹੀਂ ਛੱਡਿਆ ਜੀ। ਸਾਰਿਆਂ ਦੇ ਹੀ ਸਹਿਯੋਗ ਨਾਲ ਜਿਹੜਾ ਅੱਜ ਇਹ ਕੰਮ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜਾ ਸਥਾਪਨਾ ਹਨੂੰਮਾਨ ਜੀ ਦੀ ਹੋਈ ਹੈ।
ਠੀਕ ਹੈ, ਧੰਨਵਾਦ। ਹਾਂਜੀ, ਆਪਣਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਛਿੰਡਾਂ ਵਾਲਾ ਜੀ, ਜੋ ਕਿ ਨਾਭਾ ਧੂਰੇ ਰੋਡ ਦੇ ਉੱਪਰ ਸਥਿਤ ਹੈ ਤੇ ਨਾਭਾ, ਜ਼ਿਲ੍ਹਾ ਪਟਿਆਲਾ।
ਹਾਂਜੀ, ਇਸ ਨਗਰ ਦੇ ਵਿੱਚ ਜੋ ਮੂਰਤੀ ਸਥਾਪਨਾ ਹੋਈ ਹੈ, ਕੀ ਇਸ ਨਗਰ ਨੇ ਸਾਰੇ ਨੇ ਸਹਿਯੋਗ ਦਿੱਤਾ ਜੀ?
ਇਹ ਸਾਰੇ ਨਗਰ ਦੇ ਸਹਿਯੋਗ ਨਾਲ, ਸਮੂਹ ਪੰਚਾਇਤ ਦੇ ਸਹਿਯੋਗ ਨਾਲ, ਇਕੱਲੇ ਇਕੱਲੇ ਘਰ ਤੋਂ ਅਸੀਂ ਦਾਨ ਪੁੰਨ ਜੋ ਸਰਦਾ ਸਮਾਨ ਦਿੱਤਾ ਅਗਲੇ ਨੇ, ਉਹ ਅਸੀਂ ਇਕੱਠਾ ਕਰਕੇ ਤਾਂ ਜੋ ਨਗਰ ਖੇੜ ਤੇ ਜੋ ਹਵਨ ਸੰਪੂਰਨ ਹੋ ਸਕੇ, ਉਹ ਸਾਰੇ ਸ- ਪਿੰਡ ਦੇ ਸਹਿਯੋਗ ਨਾਲ ਕੀਤਾ ਗਿਆ। ਕੱਲ੍ਹ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ ਸਨ। ਅੱਜ ਸਵੇਰੇ ਨੌ ਵਜੇ ਸ੍ਰੀ ਰਮਾਇਣ ਜੀ ਦੇ ਪਾਠ ਦੇ ਭੋਗ ਪਾਏ ਗਏ। ਉਸ ਤੋਂ ਤੁਰੰਤ ਬਾਅਦ ਹਵਨ ਹੋਇਆ, ਜੋ ਜਿਹੜੇ ਸਾਰੇ ਨਗਰ ਦੇ ਪਤਵੰਤੇ ਸੱਜਣਾ ਨੇ, ਸਾਰੇ ਮੈਂ ਮਾਵਾਂ ਭੈਣਾਂ ਨੇ ਵਿੱਚ ਮੂਰਤੀਆਂ ਪਾਈਆਂ ਨੇ ਤਾਂ ਜੋ ਨਗਰ ਦਾ ਹਵਨ ਜੋ ਹੈ ਸੰਪੂਰਨ ਹੋ ਸਕੇ। ਉਸ ਤੋਂ ਤੁਰੰਤ ਬਾਅਦ ਲੰਗਰ ਜੋ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਅਟੁੱਟ ਵਰਤ ਰਿਹਾ ਹੈ।
ਧੰਨਵਾਦ ਜੀ।
ਨਗਰ ਖੇੜੇ ਦਾ ਜੈਕਾਰਾ ਬਜਰੰਗ ਬਲੀ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਜੈ ਸ਼੍ਰੀ ਰਾਮ, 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 ਜੈ ਸ਼੍ਰੀ ਜੈ ਸ਼੍ਰੀ ਰਾਮ, ਜੈ ਸ਼੍ਰੀ।
ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਲੰਗਰ ਵੀ ਲਗਾਏ ਗਏ। ਸਾਰੇ ਹੀ ਨਗਰ ਨੇ ਇਸ ਲੰਗਰ ਦੇ ਵਿੱਚ ਆਪਣਾ ਤਿਲ ਫੁੱਲ ਪਾਇਆ। ਸੇਵਾਦਾਰਾਂ ਨੇ ਬਹੁਤ ਹੀ ਸਰਧਾ ਭਾਵਨਾ ਦੇ ਨਾਲ ਲੰਗਰ ਤਿਆਰ ਕੀਤੇ। ਛੋਲੇ ਪੂਰੀਆਂ, ਕੜਾਹ ਪ੍ਰਸ਼ਾਦ ਦਾ ਲੰਗਰ ਅਟੁੱਟ ਵਰਤਿਆ। ਸੰਗਤਾਂ ਨੇ ਪੰਗਤਾਂ ਵਿੱਚ ਬਹਿ ਕੇ ਬੜੇ ਹੀ ਪ੍ਰੇਮ ਦੇ ਨਾਲ ਸ਼ਰਧਾ ਭਾਵ। ਪਿੰਡ ਛੀਟਾਂ ਵਾਲੇ ਵਿਖੇ ਹਨੂਮਾਨ ਜੀ ਦੀ ਮੂਰਤੀ ਸਥਾਪਿਤ ਹੋਈ। ਸਾਰੇ ਹੀ ਨਗਰ ਨਿਵਾਸੀਆਂ ਨੇ ਇਸ ਮੂਰਤੀ ਸਥਾਪਨਾ ਦੇ ਵਿੱਚ ਸ਼ਾਮਲ ਹੋ ਕੇ ਸਹਿਯੋਗ ਦਿੱਤਾ। ਸਾਰੇ ਹੀ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ, ਤਿਲ ਫੁੱਲ ਪਾਇਆ ਅਤੇ ਸਾਰੇ ਹੀ ਨਗਰ ਨੇ ਇਸ ਮੂਰਤੀ ਸਥਾਪਨਾ ਦੇ ਮੌਕੇ ਤੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਪਿੰਡ ਦੇ ਭਲੇ ਲਈ, ਸਾਰੇ ਨਗਰ ਦੇ ਭਲੇ ਲਈ ਹਵਨ ਵੀ ਕੀਤਾ ਗਿਆ। ਜਿੰਨੀਆਂ ਵੀ ਸੰਗਤਾਂ ਇਸ ਮੂਰਤੀ ਸਥਾਪਨਾ ਦੇ ਮੌਕੇ ਤੇ ਪਹੁੰਚੀਆਂ, ਹਾਜ਼ਰੀ ਲਵਾਈ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ।